ਸ਼ਲੋਕ। ਚਿਤ ਜੇ ਚਿਤਵਿਆ ਸੋ ਮੈਂ ਪਾਇਆ, ਨਾਨਕ ਨਾਮ ਧਿਆਏ ਸੁਖ ਸਬਾਇਆ। ਹੇ ਨਾਨਕ, ਆਖੋ, ਹੇ ਭਾਈ, ਪ੍ਰਮਾਤਮਾ ਦਾ ਨਾਮ ਸਿਮਰਿਆ ਕਰ, ਪ੍ਰਮਾਤਮਾ ਦਾ ਨਾਮ ਸਿਮਰਿਆ ਕਰ, ਉਹਦੇ ਦਰ ਤੋਂ ਸਾਰੇ ਸੁੱਖ ਮਿਲ ਜਾਂਦੇ ਨੇ। ਗੁਰੂ ਸਾਹਿਬ ਕਹਿੰਦੇ, ਮੈਂ ਤਾਂ ਜਿਹੜੀ ਵੀ ਮੰਗ ਆਪਣੇ ਚਿੱਤ ਦੇ ਵਿੱਚ ਉਸ ਪਾਸੋਂ ਮੰਗੀ ਹੈ, ਜੋ ਵੀ ਆਪਣੇ ਚਿੱਤ ਦੇ ਵਿੱਚ ਚਿਤਵਿਆ ਹੈ ਸੋ ਮੈਂ ਪਾਇਆ ਹੈ। ਅੱਗੇ ਆਪਾਂ ਇਸੇ ਹੀ ਸ਼ਬਦ ਦੇ ਵਿੱਚ ਕੁਝ ਪੰਕਤੀਆਂ ਪੜ੍ਹਨੀਆਂ ਨੇ ਜਿਹੜੀਆਂ ਇਸ ਗੱਲ ਤੇ ਥੋੜ੍ਹਾ ਚਾਨਣਾ ਪਾਉਣਗੀਆਂ ਕਿ ਗੁਰੂ ਸਾਹਿਬ ਨੇ ਮਨ ਦੇ ਵਿੱਚ ਕੀ ਚਿਤਵਿਆ, ਖਾਸ ਕਰਕੇ ਕਿ ਕੀ ਨਹੀਂ ਚਿਤਵਿਆ। ਇਹ ਗੱਲ ਮਹੱਤਵਪੂਰਨ ਹੈ ਕਿਉਂਕਿ ਅੱਜ ਅਸੀਂ ਉਸ ਪਰਮਾਤਮਾ ਪਾਸੋਂ ਜੋ ਕੁਝ ਮੰਗਦੇ ਹਾਂ ਤੇ ਜੋ ਗੁਰੂ ਸਾਹਿਬ ਆਪਣੇ ਮਨ ਦੇ ਵਿੱਚ ਚਿਤਵਦੇ ਸਨ, ਉਹਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਸ਼ਾਇਦ ਇਸੇ ਕਰਕੇ ਨਾਸਤਿਕਤਾ ਵੀ ਫੈਲ ਜਾਂਦੀ ਹੈ ਕਿ ਤੁਸੀਂ ਉਸ ਪਰਮਾਤਮਾ ਪਾਸੋਂ ਐਸੀਆਂ ਚੀਜ਼ਾਂ ਮੰਗਦੇ ਹੋ, ਜਦੋਂ ਉਹ ਪ੍ਰਾਪਤ ਨਹੀਂ ਹੁੰਦੀਆਂ ਫਿਰ ਤੁਹਾਡਾ ਯਕੀਨ ਉੱਠ ਜਾਂਦਾ ਹੈ। ਕਿਉਂਕਿ ਮੰਗਣ ਨੂੰ ਅਸੀਂ ਜੋ ਮਰਜ਼ੀ ਮੰਗੀ ਜਾਈਏ, ਜੋ ਸਾਨੂੰ ਮਿਲਣਾ ਹੈ ਉਹੀ ਮਿਲਣਾ ਹੈ ਜੋ ਪਰਮਾਤਮਾ ਨੇ ਸਾਡੇ ਲਈ ਨਿਰਧਾਰਤ ਕੀਤਾ ਹੈ। ਸਾਡਾ ਉਸ ਪਰਮਾਤਮਾ ਤੇ ਕੋਈ ਜ਼ੋਰ ਨਹੀਂ ਚੱਲਦਾ, ਉਹਦਾ ਸਾਡੇ ਤੇ ਜ਼ੋਰ ਚੱਲਦਾ ਹੈ। ਉਹਨੇ ਸਾਨੂੰ ਜੋ ਦੇਣਾ ਉਹੀ ਦੇਣਾ। ਸੋ ਗੁਰੂ ਸਾਹਿਬ ਕਹਿੰਦੇ ਕਿ ਮੈਂ ਤਾਂ ਚਿੱਤ ਦੇ ਵਿੱਚ ਜੋ ਵੀ ਚਿਤਵਿਆ ਸੋ ਪਾਇਆ। ਸ਼ੰਤ ਅਬ ਮਨ ਛੂਟ ਗਿਆ, ਸਾਧੂ ਸੰਗ ਮਿਲੇ, ਗੁਰਮੁਖ ਨਾਮ ਲਿਆ, ਜੋਤੀ ਜੋਤ ਰਲੇ। ਗੁਰੂ ਸਾਹਿਬ ਕਹਿੰਦੇ ਕਿ ਮੈਨੂੰ ਹੁਣ ਸਾਧੂ ਦਾ, ਗੁਰੂ ਦਾ ਸੰਗ ਪ੍ਰਾਪਤ ਹੋ ਗਿਆ, ਸਾਧ ਸੰਗਤ ਮਿਲ ਗਈ ਤੇ ਅਬ ਮਨ ਛੂਟ ਗਿਆ। ਮੇਰਾ ਮਨ ਜਿਹੜਾ ਹੈ ਉਹ ਮਾਇਆ ਦੇ ਮੋਹ ਤੋਂ ਸੁਤੰਤਰ ਹੋ ਗਿਆ। ਹੁਣ ਜਿਸ ਇਨਸਾਨ ਦਾ ਮਨ ਮਾਇਆ ਦੇ ਮੋਹ ਤੋਂ ਸੁਤੰਤਰ ਹੋ ਗਿਆ, ਉਹ ਪਰਮਾਤਮਾ ਪਾਸੋਂ ਦੁਨਿਆਵੀ ਵਸਤਾਂ ਤੇ ਨਹੀਂ ਮੰਗੇਗਾ, ਪਰਮਾਤਮਾ ਪਾਸੋਂ ਤਰੱਕੀਆਂ ਤੇ ਨਹੀਂ ਮੰਗੇਗਾ, ਕਾਮਯਾਬੀਆਂ ਨਹੀਂ ਮੰਗੇਗਾ। ਜਿਹਦਾ ਮਨ ਮਾਇਆ ਦੇ ਮੋਹ ਤੋਂ ਸੁਤੰਤਰ ਹੋ ਗਿਆ, ਉਹ ਤੇ ਪਰਮਾਤਮਾ ਪਾਸੋਂ ਇੱਕ ਹੀ ਚੀਜ਼ ਮੰਗੇਗਾ ਕਿ ਹੇ ਪਰਮਾਤਮਾ, ਬਸ ਤੇਰੀ ਰਜ਼ਾ ਦੇ ਵਿੱਚ ਰਾਜ਼ੀ ਰਹਿਣ ਦਾ ਬਲ ਉਦਮ ਬਖਸ਼ੀ ਰੱਖ, ਤੇਰੇ ਨਾਮ ਦੇ ਵਿੱਚ ਮੇਰੇ ਚਿੱਤ ਨੂੰ ਜੋੜੀ ਰੱਖ। ਤੇ ਐਸੀ ਮੰਗ ਤੁਹਾਡੇ ਮਨ ਦੇ ਵਿੱਚ ਉਤਪੰਨ ਉਦੋਂ ਹੀ ਹੁੰਦੀ ਹੈ ਜਦੋਂ ਪਰਮਾਤਮਾ ਦੇ ਨਾਲ ਤੁਹਾਡਾ ਪ੍ਰੇਮ ਪੈ ਗਿਆ ਹੁੰਦਾ ਹੈ।
ਤੇ ਉਹ ਪ੍ਰੇਮ ਫਿਰ ਹੌਲੀ-ਹੌਲੀ ਨਿਖੜ ਕੇ ਸਾਹਮਣੇ ਆਉਂਦਾ ਹੈ। ਜਦੋਂ ਤੁਸੀਂ ਮਨ ਦੇ ਵਿੱਚ ਉਸ ਪਰਮਾਤਮਾ ਦੇ ਨਾਮ ਦੀ ਪ੍ਰਾਪਤੀ ਚਿਤਵੀ ਤੇ ਉਹ ਤੁਸੀਂ ਪ੍ਰਾਪਤ ਕਰ ਵੀ ਲੈਂਦੇ ਹੋ, ਕਿਉਂਕਿ ਜਦੋਂ ਤੁਸੀਂ ਉਹ ਚਿਤਵਿਆ ਸੀ ਤਾਂ ਤੁਹਾਡੇ ਮਨ ਦੇ ਵਿੱਚ ਇੱਕ ਬੀਜ ਬੀਜਿਆ ਗਿਆ ਸੀ। ਉਹ ਬੀਜ ਤਾਈਓ ਬੀਜਿਆ ਗਿਆ ਸੀ ਕਿਉਂਕਿ ਪਰਮਾਤਮਾ ਨੇ ਸੋਚਿਆ ਸੀ, ਪਰਮਾਤਮਾ ਨੇ ਤੁਹਾਡੇ ਲਈ ਨਿਰਧਾਰਤ ਕਰ ਲਿਆ ਸੀ ਕਿ ਤੁਹਾਨੂੰ ਨਾਮ ਦੀ ਪ੍ਰਾਪਤੀ ਹੋਣੀ ਹੈ। ਉਹ ਬੀਜ ਬੀਜਿਆ ਗਿਆ ਤੇ ਉਹਦਾ ਫਲ ਵੀ ਤੁਹਾਨੂੰ ਮਿਲੂਗਾ। ਤੇ ਦੂਜੇ ਪਾਸੇ ਦੁਨਿਆਵੀ ਵਸਤਾਂ ਤੇ ਤਰੱਕੀਆਂ ਦੀ ਚਿਤਵਨਾ ਸਾਡੇ ਮਨ ਦੇ ਵਿੱਚ ਦੂਜਿਆਂ ਨੂੰ ਵੇਖ ਕੇ ਜ਼ਿਆਦਾ ਉਤਪੰਨ ਹੁੰਦੀ ਹੈ। ਉਹ ਸਾਡੇ ਲਈ ਨਹੀਂ ਬਣੀਆਂ ਹੁੰਦੀਆਂ। ਜੇ ਕਿਸੇ ਨੇ ਕੁਝ ਹਾਸਲ ਕੀਤਾ ਤਾਂ ਉਹ ਉਹਦੇ ਲਈ ਬਣਿਆ ਸੀ, ਸਾਡੇ ਲਈ ਨਹੀਂ ਸੀ ਬਣਿਆ। ਪਰ ਸਾਡੇ ਮਨ ਦੇ ਵਿੱਚ ਉਹਨੂੰ ਵੇਖ ਕੇ ਲਾਲਸਾ ਪੈਦਾ ਹੋ ਜਾਂਦੀ ਹੈ। ਅਸੀਂ ਵੀ ਉਸ ਪਰਮਾਤਮਾ ਪਾਸੋਂ ਉਹੀ ਚੀਜ਼ਾਂ ਮੰਗਣ ਲੱਗ ਜਾਂਦੇ ਹਾਂ, ਸੁੱਖਾਂ ਸੁੱਖਣ ਲੱਗ ਜਾਂਦੇ ਹਾਂ ਉਹਨਾਂ ਵਸਤਾਂ ਦੀ ਪ੍ਰਾਪਤੀ ਲਈ। ਇਹ ਭੁੱਲ ਜਾਂਦੇ ਹਾਂ ਕਿ ਇਹਨਾਂ ਵਸਤਾਂ ਦੀ ਪ੍ਰਾਪਤੀ ਦਾ ਬੀਜ ਸਾਡੇ ਅੰਦਰ ਪਰਮਾਤਮਾ ਨੇ ਨਹੀਂ ਬੋਇਆ ਤੇ ਇਹ ਫਲ ਸਾਨੂੰ ਕਦੋਂ ਮਿਲ ਜੂਗਾ, ਕਿਵੇਂ ਮਿਲ ਜੂਗਾ। ਇਹ ਚਿਤਵਨਾ ਤੇ ਸਾਨੂੰ ਤਾਂ ਆਈ ਕਿਉਂਕਿ ਸਾਡੇ ਸਾਹਮਣੇ ਕਿਸੇ ਨੇ ਉਹ ਚੀਜ਼ ਹਾਸਲ ਕਰ ਲਈ। ਸੋ ਗੁਰੂ ਸਾਹਿਬ ਨੇ ਜੋ ਮਨ ਦੇ ਵਿੱਚ ਚਿਤਵਿਆ ਉਹ ਹਾਸਲ ਕੀਤਾ, ਪਰ ਜੋ ਚਿਤਵਿਆ ਉਹ ਦੁਨਿਆਵੀ ਨਹੀਂ ਸੀ, ਉਹ ਕੋਈ ਮਾਇਕ ਸੰਸਾਰ ਦੀ ਮੰਗ ਨਹੀਂ ਸੀ, ਪਰਮਾਤਮਾ ਦੇ ਨਾਮ ਦੀ ਮੰਗ ਸੀ, ਗੁਰੂ ਦੀ ਸੰਗਤ ਦੇ ਵਿੱਚ ਜੁੜਨ ਦੀ ਮੰਗ ਸੀ, ਉਹ ਪੂਰੀ ਹੋਈ। ਗੁਰਮੁਖ ਨਾਮ ਲਿਆ ਜੋਤੀ ਜੋਤ ਰਲੇ। ਗੁਰੂ ਦੀ ਸ਼ਰਨ ਪੈ ਕੇ ਪਰਮਾਤਮਾ ਦਾ ਨਾਮ ਸਿਮਰਦੇ ਹਾਂ ਤਾਂ ਸਾਡੀ ਜਿੰਦ ਪਰਮਾਤਮਾ ਦੀ ਜੋਤ ਦੇ ਵਿੱਚ ਲੀਨ ਰਹਿਣ ਲੱਗ ਜਾਂਦੀ ਹੈ। ਹਰ ਨਾਮ ਸਿਮਰਤ ਮਿਟੇ ਕਿਲਬਿਖ, ਬੁਝੀ ਤਪਤ ਅਘਾਨਿਆ। ਗੈ ਭੁਜਾ ਲੀਨੇ ਦਇਆ ਕੀਨੇ, ਆਪਣੇ ਕਰ ਮਾਨਿਆ। ਹੇ ਭਾਈ, ਪਰਮਾਤਮਾ ਦਾ ਨਾਮ ਸਿਮਰਿਆਂ ਸਾਰੇ ਪਾਪ ਮਿਟ ਜਾਂਦੇ ਨੇ, ਵਿਕਾਰਾਂ ਦੀ ਸੜਨ ਮੁੱਕ ਜਾਂਦੀ ਹੈ, ਮਨ ਮਾਇਆ ਵੱਲੋਂ ਰੱਜ ਜਾਂਦਾ ਹੈ। ਜਿਨ੍ਹਾਂ ਉੱਤੇ ਪ੍ਰਭੂ ਦਇਆ ਕਰਦਾ ਹੈ, ਜਿਨ੍ਹਾਂ ਦੀ ਬਾਂਹ ਫੜ ਕੇ ਆਪਣੇ ਬਣਾ ਲੈਂਦਾ ਤੇ ਆਦਰ ਦਿੰਦਾ ਹੈ, ਜਿਨ੍ਹਾਂ ਨੂੰ ਆਪਣੇ ਚਰਨਾਂ ਦੇ ਵਿੱਚ ਜੋੜ ਲੈਂਦਾ ਹੈ, ਉਹਨਾਂ ਦੇ ਜਨਮ ਮਰਨ ਦੇ ਸਾਰੇ ਦੁੱਖ ਸੜ ਕੇ ਸੁਆਹ ਹੋ ਜਾਂਦੇ ਨੇ। ਲੈ ਅੰਕ ਲਾਏ ਹਰ ਮਿਲਾਏ, ਜਨਮ ਮਰਨਾ ਦੁੱਖ ਜਲੇ। ਬਿਨਵੰਤ ਨਾਨਕ ਦਇਆ ਧਾਰੀ, ਮੇਲ ਲੀਨੇ ਇਕ ਪਲੇ।
ਨਾਨਕ ਬੇਨਤੀ ਕਰਦਾ ਹੈ, ਹੇ ਭਾਈ, ਜਿਨ੍ਹਾਂ ਦੇ ਉੱਤੇ ਪ੍ਰਭੂ ਮਿਹਰ ਕਰਦਾ, ਉਹਨਾਂ ਨੂੰ ਇੱਕ ਪਲ ਦੇ ਵਿੱਚ ਆਪਣੇ ਨਾਲ ਮਿਲਾ ਲੈਂਦਾ। ਆਪਾਂ ਹਮੇਸ਼ਾ ਗੱਲ ਕਰਦੇ ਹਾਂ, ਮਾਇਕ ਸੰਸਾਰ ਦੇ ਵਿੱਚ ਰਚਿਆ ਹੁੰਦਾ ਹੈ ਇਨਸਾਨ, ਤੇ ਜਦੋਂ ਤਬਦੀਲੀ ਹੁੰਦੀ ਹੈ ਤਾਂ ਯਕਦਮ ਹੁੰਦੀ ਹੈ, ਇੱਕਦਮ ਹੁੰਦੀ ਹੈ। ਇੱਕ ਪਲ ਦੇ ਵਿੱਚੋਂ ਪਰਮਾਤਮਾ ਨੂੰ ਮਾਇਕ ਸੰਸਾਰ ਦੇ ਵਿੱਚੋਂ ਕੱਢ ਕੇ ਆਪਣੇ ਨਾਲ ਜੋੜ ਲੈਂਦਾ। Jaitsari ਛੰਤ ਮਹਿਲਾ ਪੰਜਵਾਂ। ਪਾਧਾਣੂ ਸੰਸਾਰ ਗਰਭ ਅਟਿਆ, ਕਰਤੇ ਪਾਪ ਅਨੇਕ ਮਾਇਆ ਰੰਗ ਰਟਿਆ। ਪਾਧਾਣੂ ਤੋਂ ਭਾਵ ਹੈ ਪਾਂਧੀ, ਮੁਸਾਫਰ, ਰਾਹੀ। ਹੇ ਭਾਈ, ਜਗਤ ਮੁਸਾਫਰ ਹੈ। ਕਹਿਣ ਤੋਂ ਭਾਵ ਹੈ ਅਸੀਂ ਜੰਮਦੇ ਹਾਂ, ਜੀਵਨ ਬਤੀਤ ਕਰਦੇ ਹਾਂ, ਮਰ ਜਾਂਦੇ ਹਾਂ। ਇੱਕ ਥਾਂ ਦੇ ਉੱਤੇ ਟਿਕੇ ਨਹੀਂ ਬੈਠੇ, ਇੱਕ ਉਮਰ ਦੇ ਵਿੱਚ ਟਿਕੇ ਨਹੀਂ ਬੈਠੇ, ਮੁਸਾਫਰ ਹਾਂ। ਇਹ ਗੱਲ ਜਾਣਦੇ ਹੋਏ ਵੀ ਹੰਕਾਰ ਦੇ ਵਿੱਚ ਲਿਬੜੇ ਰਹਿੰਦੇ ਹਾਂ। ਪਧਾਣੂ ਸੰਸਾਰ ਗਰਭ ਅਟਿਆ, ਕਰਤੇ ਪਾਪ ਅਨੇਕ ਮਾਇਆ ਰੰਗ ਰਟਿਆ। ਮਾਇਆ ਦੇ ਕੌਤਕਾਂ ਦੇ ਵਿੱਚ ਮਸਤ ਜੀਵ ਅਨੇਕਾਂ ਪਾਪ ਕਰਦੇ ਰਹਿੰਦੇ ਨੇ। ਲੋਭ ਮੋਹ ਅਭਿਮਾਨ ਬੂਡੇ, ਮਰਨ ਚੀਤ ਨਾ ਆਵੇ। ਪੁੱਤਰ ਮਿੱਤਰ ਵਿਵਹਾਰ ਬਨਤਾ, ਇਹ ਕਰਤ ਬਿਹਾਵਏ। ਜੀਵ ਲੋਭ ਦੇ ਵਿੱਚ, ਮਾਇਆ ਦੇ ਮੋਹ ਦੇ ਵਿੱਚ, ਹੰਕਾਰ ਦੇ ਵਿੱਚ ਡੁੱਬੇ ਰਹਿੰਦੇ ਨੇ। ਇਹਨਾਂ ਨੂੰ ਮੌਤ ਯਾਦ ਹੀ ਨਹੀਂ ਆਉਂਦੀ। ਪੁੱਤਰ, ਮਿੱਤਰ, ਇਸਤਰੀ ਆਦਿਕ ਦੇ ਮੇਲ ਮਿਲਾਪ ਇਹੀ ਕਰਦਿਆਂ ਜੀਵ ਦੀ ਉਮਰ ਗੁਜ਼ਰਦੀ ਜਾਂਦੀ ਹੈ। ਪੁੱਜ ਦਿਵਸ ਆਏ ਲਿਖੇ ਮਾਏ, ਦੁੱਖ ਧਰਮ ਦੂਤਾਂ ਡਿਠਿਆ। ਕਿਰਤ ਕਰਮ ਨਾ ਮਿਟੈ ਨਾਨਕ, ਹਰ ਨਾਮ ਧਨ ਨਹੀਂ ਖੱਟਿਆ। ਹੇ ਮਾਂ, ਧੁਰੋਂ ਲਿਖੇ ਹੋਏ ਉਮਰ ਦੇ ਦਿਨ ਜਦੋਂ ਮੁੱਕ ਜਾਂਦੇ ਐ ਤਾਂ ਧਰਮਰਾਜ ਦੇ ਦੂਤ ਦਿਖਦੇ ਐ, ਭਾਵ ਕਿ ਮੌਤ ਸਾਹਮਣੇ ਖੜੀ ਦਿਖਦੀ ਹੈ ਤੇ ਉਹਨਾਂ ਨੂੰ ਵੇਖਿਆਂ ਬੜੀ ਤਕਲੀਫ ਹੁੰਦੀ ਹੈ। ਹੇ ਨਾਨਕ, ਮਨੁੱਖ ਇੱਥੇ ਪ੍ਰਮਾਤਮਾ ਦਾ ਨਾਮ ਧਨ ਨਹੀਂ ਕਮਾਉਂਦਾ, ਹੋਰ ਹੋਰ ਕੀਤੇ ਹੋਏ ਕਰਮਾਂ ਦਾ ਲੇਖਾ ਫਿਰ ਇਹਦਾ ਜਿਹੜਾ ਉਹ ਨਹੀਂ ਮਿਟਦਾ। ਜਦੋਂ ਜੀਵਨ ਭਰ ਨਾਮ ਨਹੀਂ ਖੱਟਿਆ, ਹੋਰ ਹੋਰ ਕਰਮ ਹੀ ਕੀਤੇ, ਤਾਂ ਅੰਤ ਵੇਲਾ ਜਿਹੜਾ ਉਹ ਸੁਰਖਰੂ ਨਹੀਂ ਹੁੰਦਾ, ਸੁਖਾਲਾ ਨਹੀਂ ਹੁੰਦਾ। ਜਿਹੜਾ ਪ੍ਰਮਾਤਮਾ ਦੇ ਨਾਮ 'ਚ ਲੀਨ ਰਿਹਾ, ਉਹਨੂੰ ਅੰਤ ਵੇਲਾ ਵੀ ਸੁਖਾਲਾ ਲੱਗਦਾ, ਉਹਨੂੰ ਧਰਮਰਾਜ ਦੇ ਦੂਤ ਡਰਾਉਂਦੇ ਨਹੀਂ।
ਉਦਮ ਕਰਹਿ ਅਨੇਕ, ਹਰ ਨਾਮ ਨਾ ਗਾਵਹੀ। ਭਰਮਹਿ ਜੋਨ ਅਸੰਖ, ਮਰ ਜਨਮਹਿ ਆਵਹੀ। ਹੇ ਭਾਈ, ਜਿਹੜੇ ਮਨੁੱਖ ਹੋਰ ਹੋਰ ਉਦਮ ਤਾਂ ਅਨੇਕਾਂ ਹੀ ਕਰਦੇ ਨੇ, ਦਾਨ ਪੁੰਨ ਕਰਦੇ ਆ, ਧਾਰਮਿਕ ਸਥਾਨਾਂ ਤੇ ਜਾਂਦੇ ਆ, ਪੂਜਾ ਪਾਠ ਕਰਦੇ ਆ, ਹੋਰ ਅਨੇਕਾਂ ਹੀ ਅਜਿਹੇ ਧਾਰਮਿਕ ਕਾਰਜ ਕਰਦੇ ਆ, ਇੱਦਾਂ ਦੇ ਉਦਮ ਬਹੁਤ ਕਰਦੇ ਆ, ਪਰ ਪ੍ਰਮਾਤਮਾ ਦਾ ਨਾਮ ਨਹੀਂ ਜਪਦੇ। ਅਜਿਹੇ ਮਨੁੱਖ ਅਣਗਿਣਤ ਜੂਨਾਂ ਦੇ ਵਿੱਚ ਭਟਕਦੇ ਫਿਰਦੇ ਆ, ਆਤਮਿਕ ਮੌਤ ਸਹੇੜ ਕੇ ਮੁੜ ਮੁੜ ਜੰਮਦੇ ਆ, ਮੁੜ ਮੁੜ ਜਗਤ ਦੇ ਵਿੱਚ ਆਉਂਦੇ ਆ। ਪਸ਼ੂ ਪੰਖੀ ਸੈਲ ਤਰਵਰ, ਗਣਤ ਕਛੂ ਨਾ ਆਵਏ। ਬੀਜ ਬੋਵਸ ਭੋਗ ਭੋਗੈ, ਕੀਆ ਆਪਣਾ ਪਾਵਏ। ਉਹ ਮਨੁੱਖ ਪਸ਼ੂ, ਪੰਛੀ, ਪੱਥਰ, ਰੁੱਖ ਆਦਿਕ ਅਨੇਕਾਂ ਜੂਨਾਂ ਦੇ ਵਿੱਚ ਪੈਂਦੇ ਨੇ, ਜਿਨ੍ਹਾਂ ਦੀ ਕੋਈ ਗਿਣਤੀ ਨਹੀਂ ਹੋ ਸਕਦੀ। ਹੇ ਭਾਈ, ਚੇਤੇ ਰੱਖ, ਜਿਹੋ ਜਿਹਾ ਤੂੰ ਬੀ ਬੀਜੇਂਗਾ, ਉਹੋ ਜਿਹੇ ਫਲ ਖਾਏਂਗਾ। ਬੀਜ ਬੋਵਸ ਭੋਗ ਭੋਗੈ, ਕੀਆ ਆਪਣਾ ਪਾਵੈ। ਹਰੇਕ ਮਨੁੱਖ, ਹਰੇਕ ਜੀਵ ਆਪਣਾ ਕੀਤਾ ਪਾਉਂਦਾ ਹੈ। ਰਤਨ ਜਨਮ ਹਰੰਤ ਜੂਐ, ਪ੍ਰਭੂ ਆਪ ਨਾ ਭਾਵਹੀ। ਬਿਨਵੰਤ ਨਾਨਕ ਭਰਮੈ ਭਰਮਾਏ, ਖਿਨ ਏਕ ਟਿਕਣ ਨਾ ਪਾਵਈ। ਜਿਹੜੇ ਮਨੁੱਖ ਇਸ ਕੀਮਤੀ ਮਨੁੱਖਾ ਜਨਮ ਨੂੰ ਜੂਏ ਦੇ ਵਿੱਚ ਹਾਰ ਰਹੇ ਨੇ, ਉਹ ਪ੍ਰਮਾਤਮਾ ਨੂੰ ਵੀ ਚੰਗੇ ਨਹੀਂ ਲੱਗਦੇ। ਇਹ ਵੀ ਕਹਿ ਸਕਦੇ ਹਾਂ ਕਿ ਉਹ ਪ੍ਰਮਾਤਮਾ ਨੂੰ ਚੰਗੇ ਨਹੀਂ ਲੱਗਦੇ, ਇਸੇ ਕਰਕੇ ਹੀ ਪ੍ਰਮਾਤਮਾ ਨੇ ਉਹਨਾਂ ਨੂੰ ਇਸ ਤਰ੍ਹਾਂ ਦੇ ਬਣਾਇਆ ਕਿ ਆਪਣੇ ਜਨਮ ਨੂੰ ਜੂਏ ਦੇ ਵਿੱਚ ਹਾਰੀ ਜਾਂਦੇ ਆ। ਨਾਨਕ ਬੇਨਤੀ ਕਰਦਾ ਹੈ, ਅਜਿਹੇ ਮਨੁੱਖ ਮਾਇਆ ਦੇ ਹੱਥੀਂ ਕੁਰਾਹੇ ਪਏ ਹੋਏ ਜੂਨਾਂ ਦੇ ਵਿੱਚ ਭਟਕਦੇ ਫਿਰਦੇ ਆ, ਜੂਨਾਂ ਦੇ ਗੇੜ ਵਿੱਚੋਂ ਇੱਕ ਛਿਨ ਭਰ ਵੀ ਟਿਕ ਨਹੀਂ ਸਕਦੇ। ਜੋਬਨ ਗਿਆ ਬਤੀਤ ਜਰ ਮਲ ਬੈਠੀਆ, ਕਰ ਕੰਪ ਹੈ ਸਿਰ ਡੋਲ ਨੈਣ ਨਾ ਡਿਠਿਆ। ਹੇ ਭਾਈ, ਆਖਰ ਜਵਾਨੀ ਬੀਤ ਜਾਂਦੀ ਹੈ, ਬੁਢੇਪਾ ਉਹਦੀ ਥਾਂ ਮੱਲ ਕੇ ਬਹਿ ਜਾਂਦਾ ਹੈ, ਹੱਥ ਕੰਬਣ ਲੱਗ ਪੈਂਦੇ ਆ, ਸਿਰ ਝੋਲਾ ਖਾਣ ਲੱਗ ਜਾਂਦਾ ਹੈ ਤੇ ਅੱਖਾਂ ਤੋਂ ਦਿਸਣਾ ਬੰਦ ਹੋ ਜਾਂਦਾ ਹੈ। ਨਾਹ ਨੈਣ ਦੀਸੈ ਬਿਨ ਭਜਨ ਈਸੈ, ਛੋਡ ਮਾਇਆ ਚਾਲਿਆ। ਕਹਿਆ ਨਾ ਮਾਨੈ ਸਿਰ ਖਾਕ ਛਾਨੈ, ਜਿਨ ਸੰਗ ਮਨ ਤਨ ਜਾਲਿਆ।
ਅੱਖਾਂ ਤੋਂ ਕੁਝ ਦਿਸਦਾ ਨਹੀਂ, ਜਿਸ ਮਾਇਆ ਦੀ ਖਾਤਰ ਪਰਮਾਤਮਾ ਦੇ ਭਜਨ ਤੋਂ ਵਾਂਝਾ ਰਿਹਾ, ਆਖਰ ਉਸੇ ਹੀ ਮਾਇਆ ਨੂੰ ਛੱਡ ਕੇ ਤੁਰ ਪੈਂਦਾ ਹੈ। ਜਿਨ੍ਹਾਂ ਪੁੱਤਰ ਆਦਿਕ ਸੰਬੰਧੀਆਂ ਦੇ ਨਾਲ ਆਪਣਾ ਮਨ, ਆਪਣਾ ਸਰੀਰ ਤ੍ਰਿਸ਼ਨਾ ਦੀ ਅੱਗ ਦੇ ਵਿੱਚ ਸਾੜਦਾ ਰਿਹਾ, ਜਿਨ੍ਹਾਂ ਦੀ ਖਾਤਰ ਆਪਣੇ ਮਨ ਦੇ ਵਿੱਚ ਤ੍ਰਿਸ਼ਨਾਵਾਂ ਪਾਲੀਆਂ ਕਿ ਮੈਂ ਆਹ ਹਾਸਲ ਕਰ ਲਾਂ, ਉਹ ਹਾਸਲ ਕਰ ਲਾਂ, ਆਹ ਬਣਾ ਕੇ ਦੇ ਦਿਆਂ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ, ਬੁਢੇਪੇ ਵੇਲੇ ਉਹ ਆਖਾ ਵੀ ਨਹੀਂ ਮੰਨਦੇ। ਕਹਿਆ ਨਾ ਮਾਨੈ ਸਿਰ ਖਾਕ ਛਾਨੈ, ਸਿਰ ਦੇ ਵਿੱਚ ਸੁਆਹ ਪਾਉਂਦੇ ਨੇ, ਕੋਰੇ ਜਵਾਬ ਦਿੰਦੇ ਨੇ, ਜਿਨ੍ਹਾਂ ਦੀ ਖਾਤਰ ਆਪਣੇ ਸਰੀਰ ਨੂੰ ਤ੍ਰਿਸ਼ਨਾਵਾਂ ਦੇ ਵਿੱਚ ਸਾੜਦਾ ਰਿਹਾ। ਸ਼੍ਰੀ ਰਾਮ ਰੰਗ ਅਪਾਰ ਪੂਰਨ, ਨਹਿ ਨਿਮਖ ਮਨ ਮਹਿ ਬੂਠਿਆ। ਬਿਨਵੰਤ ਨਾਨਕ ਕੋਟ ਕਾਗਰ, ਬਿਨਸ ਬਾਰ ਨਾ ਝੂਠਿਆ। ਮਾਇਆ ਦੇ ਮੋਹ ਵਿੱਚ ਫਸੇ ਰਹਿਣ ਦੇ ਕਾਰਨ ਬੇਅੰਤ ਸਰਵ ਵਿਆਪਕ ਪਰਮਾਤਮਾ ਦੇ ਪ੍ਰੇਮ ਦੀਆਂ ਗੱਲਾਂ ਇੱਕ ਛਿਨ ਵਾਸਤੇ ਵੀ ਮਨ ਦੇ ਵਿੱਚ ਨਾ ਵਸੀਆਂ। ਨਾਨਕ ਬੇਨਤੀ ਕਰਦਾ ਹੈ, ਇਹ ਨਾਸਵੰਤ ਸਰੀਰ ਨਾਸ ਹੁੰਦਿਆਂ ਚਿਰ ਨਹੀਂ ਲੱਗਦਾ। ਜਿਵੇਂ ਕਰੋੜਾਂ ਮਨ ਕਾਗਜ਼ ਪਲ ਦੇ ਵਿੱਚ ਸੜ ਕੇ ਸੁਆਹ ਹੋ ਜਾਂਦੇ ਨੇ, ਇਹ ਸਰੀਰ ਅੱਜ ਤੰਦਰੁਸਤ ਹੈ, ਕੱਲ੍ਹ ਨੂੰ ਕਿਹੜੀ ਬਿਮਾਰੀ ਦੀ ਜਕੜ ਦੇ ਵਿੱਚ ਆ ਜਾਵੇ, ਕਿਸ ਹਾਦਸੇ ਦਾ ਸ਼ਿਕਾਰ ਹੋ ਜਾਵੇ, ਕੀ ਪਤਾ। ਸੋ ਇਹਦਾ ਬਹੁਤਾ ਮਾਣ ਨਾ ਕਰੀਏ। ਇਹ ਵੀ ਨਾ ਸੋਚੀਏ ਕਿ ਅਸੀਂ ਸਦਾ ਹੀ ਤੰਦਰੁਸਤ ਰਹਿਣਾ ਜਾਂ ਸਦਾ ਹੀ ਜਵਾਨ ਰਹਿਣਾ ਜਾਂ ਸਦਾ ਹੀ ਜੀਵਤ ਰਹਿਣਾ। ਮੌਤ ਨੂੰ ਚੇਤੇ ਵਿੱਚ ਰੱਖੀਏ। ਜਦ ਤੱਕ ਮੌਤ ਚੇਤੇ 'ਚ ਰਹਿੰਦੀ ਹੈ, ਅਕਲ ਟਿਕਾਣੇ 'ਚ ਰਹਿੰਦੀ ਹੈ। ਚਰਨ ਕਮਲ ਸ਼ਰਣਾਏ ਨਾਨਕ ਆਇਆ, ਦੁੱਤਰ ਭੈ ਸੰਸਾਰ ਪ੍ਰਭ ਆਪ ਤਰਾਇਆ। ਹੇ ਭਾਈ, ਨਾਨਕ ਤਾਂ ਪ੍ਰਭੂ ਦੇ ਕੋਮਲ ਚਰਨਾਂ ਦੀ ਸ਼ਰਨ ਆ ਪਿਆ ਹੈ। ਇਹ ਸੰਸਾਰ ਸਮੁੰਦਰ ਅਨੇਕਾਂ ਡਰਾਂ ਦੇ ਨਾਲ ਭਰਪੂਰ ਹੈ, ਇਸ ਤੋਂ ਪਾਰ ਲੰਘਣਾ ਔਖਾ ਹੈ। ਜਿਹੜੇ ਵੀ ਮਨੁੱਖ ਪ੍ਰਭੂ ਦੀ ਸ਼ਰਨ ਆ ਪਏ, ਉਹਨਾਂ ਨੂੰ ਸਦਾ ਹੀ ਪ੍ਰਭੂ ਨੇ ਆਪ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਲਿਆ। ਮਿਲ ਸਾਧ ਸੰਗੇ ਭਜੇ ਸ੍ਰੀ ਧਰ, ਕਰ ਅੰਗ ਪ੍ਰਭ ਜੀ ਤਾਰਿਆ। ਹਰ ਮਾਨ ਲੀਏ ਨਾਮ ਦੀਏ, ਅਵਰ ਕਛ ਨਾ ਵਿਚਾਰਿਆ।
ਪ੍ਰਭੂ ਨੇ ਸਦਾ ਉਹਨਾਂ ਨੂੰ ਆਦਰ ਮਾਣ ਦਿੱਤਾ, ਆਪਣੇ ਨਾਮ ਦੀ ਦਾਤ ਦਿੱਤੀ, ਉਹਨਾਂ ਦੇ ਕਿਸੇ ਹੋਰ ਗੁਣ ਔਗਣ ਦੀ ਵਿਚਾਰ ਨਹੀਂ ਕੀਤੀ। ਕਿੰਨਾਂ ਲਈ ਇਹ ਗੱਲ ਲਿਖੀ? ਮਿਲ ਸਾਧ ਸੰਗੇ ਭਜੇ ਸ਼੍ਰੀਧਰ, ਕਰ ਅੰਗ ਪ੍ਰਭੂ ਜੀ ਤਾਰਿਆ। ਜਿਹੜੇ ਸਾਧ ਸੰਗਤ ਦੇ ਵਿੱਚ ਮਿਲੇ ਤੇ ਜਿਨ੍ਹਾਂ ਨੇ ਪ੍ਰਮਾਤਮਾ ਦਾ ਭਜਨ ਕੀਤਾ, ਪ੍ਰਮਾਤਮਾ ਦੇ ਗੁਣ ਗਾਏ। ਗੁਣ ਨਿਧਾਨ ਅਪਾਰ ਠਾਕੁਰ, ਮਨ ਲੋੜੀਂਦਾ ਪਾਇਆ। ਬਿਨਵੰਤ ਨਾਨਕ ਸਦਾ ਤ੍ਰਿਪਤੇ, ਹਰ ਨਾਮ ਭੋਜਨ ਖਾਇਆ। ਨਾਨਕ ਬੇਨਤੀ ਕਰਦਾ ਹੈ, ਜਿਨ੍ਹਾਂ ਮਨੁੱਖਾਂ ਨੇ ਆਤਮਿਕ ਜੀਵਨ ਜ਼ਿੰਦਾ ਰੱਖਣ ਲਈ ਪ੍ਰਮਾਤਮਾ ਦਾ ਨਾਮ ਭੋਜਨ ਖਾਧਾ, ਉਹ ਮਾਇਆ ਦੀ ਤ੍ਰਿਸ਼ਨਾ ਵੱਲੋਂ ਸਦਾ ਲਈ ਰੱਜ ਗਏ। ਮਾਇਆ ਜਿੰਨੀ ਮਰਜ਼ੀ ਖਾ ਲਓ, ਭਾਵ ਕਿ ਮਾਇਆ ਦੇ ਵਿੱਚ ਜਿੰਨਾ ਮਰਜ਼ੀ ਰਚੀ ਜਾਓ, ਤੁਸੀਂ ਕਦੇ ਰੱਜਦੇ ਨਹੀਂ, ਉਹ ਤ੍ਰਿਸ਼ਨਾ ਕਦੇ ਮਿਟਦੀ ਨਹੀਂ। ਜਿੰਨਾ ਹਾਸਲ ਕਰੀ ਜਾਓਗੇ, ਉਹਦੇ ਤੋਂ ਵਧੇਰੇ ਹਾਸਲ ਕਰਨ ਦੀ ਤ੍ਰਿਸ਼ਨਾ ਮਨ ਦੇ ਅੰਦਰ ਪਲਦੀ ਜਾਏਗੀ। ਜਦੋਂ ਨਾਮ ਭੋਜਨ ਖਾ ਲਿਆ ਤੇ ਰੱਜ ਆ ਜਾਂਦਾ ਹੈ, ਫਿਰ ਵਧੇਰੇ ਮਾਇਆ ਕਮਾਉਣ ਦੀ ਲਾਲਸਾ ਦਿਲ ਦੇ ਵਿੱਚ ਨਹੀਂ ਰਹਿ ਜਾਂਦੀ। ਤੇ ਜਿਨ੍ਹਾਂ ਨੇ ਨਾਮ ਭੋਜਨ ਖਾਧਾ, ਉਹਨਾਂ ਨੇ ਉਸ ਗੁਣਾਂ ਦੇ ਖਜ਼ਾਨੇ ਬੇਅੰਤ ਮਾਲਕ ਪ੍ਰਭੂ ਨੂੰ ਆਪਣੇ ਮਨ ਦੇ ਵਿੱਚ ਹੀ ਲੱਭ ਲਿਆ, ਜਿਸ ਨੂੰ ਮਿਲਣ ਦੀ ਉਹਨਾਂ ਤਾਂਘ ਰੱਖੀ ਹੋਈ ਸੀ। ਜੈਤਸਰੀ ਮਹਿਲਾ ਪੰਜਵਾਂ ਵਾਰ ਸ਼ਲੋਕਾਂ ਨਾਲ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ। ਆਦਿ ਪੂਰਨ ਮੱਧ ਪੂਰਨ ਅੰਤ ਪੂਰਨ ਪਰਮੇਸ਼ਰ, ਸਿਮਰੰਤ ਸੰਤ ਸਰਬਤਰ ਰਮਨ, ਨਾਨਕ ਅਗਨਾਸਨ ਜਗਦੀਸ਼ਰ। ਸੰਤ ਜਨ ਉਸ ਸਰਵ ਵਿਆਪਕ ਪਰਮੇਸ਼ਰ ਨੂੰ ਸਿਮਰਦੇ ਹਨ ਜੋ ਜਗਤ ਦੇ ਸ਼ੁਰੂ ਤੋਂ ਹਰ ਥਾਂ ਮੌਜੂਦ ਹੈ, ਹੁਣ ਵੀ ਸਰਵ ਵਿਆਪਕ ਹੈ ਤੇ ਅਖੀਰ ਦੇ ਵਿੱਚ ਵੀ ਹਰ ਥਾਂ ਹਾਜ਼ਰ ਨਾਜ਼ਰ ਰਹੇਗਾ। ਆਦਿ ਪੂਰਨ, ਮੱਧ ਪੂਰਨ, ਅੰਤ ਪੂਰਨ ਪਰਮੇਸ਼ਰ। ਹੇ ਨਾਨਕ, ਉਹ ਜਗਤ ਦਾ ਮਾਲਕ ਪ੍ਰਭੂ ਸਭ ਪਾਪਾਂ ਦੇ ਨਾਸ ਕਰਨ ਵਾਲਾ ਹੈ। ਪੇਖਨ ਸੁਨਨ ਸੁਨਾਵਨੋ ਮਨ ਮਹਿ ਦ੍ਰਿੜੀਐ ਸਾਚ, ਪੂਰ ਰਹਿਓ ਸਰਬਤਰ ਮੈਂ ਨਾਨਕ ਹਰ ਰੰਗ ਰਾਚ। ਉਸ ਸਦਾ ਥਿਰ ਰਹਿਣ ਵਾਲੇ ਪ੍ਰਭੂ ਨੂੰ ਮਨ ਵਿੱਚ ਚੰਗੀ ਤਰ੍ਹਾਂ ਧਾਰਨ ਕਰਨਾ ਚਾਹੀਦਾ ਹੈ, ਜੋ ਹਰ ਥਾਂ ਆਪ ਹੀ ਵੇਖਣ ਵਾਲਾ ਹੈ, ਆਪ ਹੀ ਸੁਣਨ ਵਾਲਾ ਹੈ ਤੇ ਆਪ ਹੀ ਸੁਣਾਉਣ ਵਾਲਾ ਹੈ। ਹੇ ਨਾਨਕ, ਉਸ ਹਰੀ ਦੀ ਪਿਆਰੀ ਯਾਦ ਵਿੱਚ ਲੀਨ ਹੋ ਜਾ ਜੋ ਸਭ ਥਾਈਂ ਮੌਜੂਦ ਹੈ।
ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 705ਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਇਸ ਅੰਗ ਦੀ ਗੁਰਬਾਣੀ ਦੇ ਵਿੱਚੋਂ ਅਸੀਂ ਮਨ ਦੀਆਂ ਚਿਤਵਨਾਂ ਬਾਰੇ ਜਾਣਿਆ, ਕਿੱਦਾਂ ਦਾ ਕੁਝ ਮਨ ਦੇ ਵਿੱਚ ਚਿਤਵਣਾ ਚਾਹੀਦਾ, ਕਿੱਦਾਂ ਦੇ ਬੀਜ ਮਨ ਦੇ ਵਿੱਚ ਬੀਜਣੇ ਚਾਹੀਦੇ ਆ ਜਿਨ੍ਹਾਂ ਦਾ ਫਲ ਸਾਨੂੰ ਮਿਲੇ ਤੇ ਚੰਗਾ ਫਲ ਮਿਲੇ, ਚੰਗੇ ਨਤੀਜੇ ਮਿਲਣ। ਤੇ ਇਹ ਵੀ ਜਾਣਿਆ ਕਿ ਅਜਿਹਾ ਉਦੋਂ ਹੀ ਹੁੰਦਾ ਜੇ ਪਰਮਾਤਮਾ ਖੁਦ ਸਾਡੇ ਮਨਾਂ ਦੇ ਵਿੱਚੋਂ ਬੀਜ ਬੀਜੇ। ਜਦੋਂ ਪਰਮਾਤਮਾ ਦੀ ਮਿਹਰ ਹੁੰਦੀ ਹੈ ਤਾਂ ਇੱਕ ਪਲ ਦੇ ਵਿੱਚ ਮਾਇਕ ਸੰਸਾਰ ਦੇ ਵਿੱਚੋਂ ਸਾਨੂੰ ਕੱਢ ਕੇ ਆਪਣੀ ਯਾਦ ਦੇ ਵਿੱਚ ਲੀਨ ਕਰ ਲੈਂਦਾ, ਸਾਡੇ ਜਨਮ ਮਰਨ ਦੇ ਗੇੜਾਂ ਨੂੰ ਮੁਕਾ ਦਿੰਦਾ। ਜੇ ਤੁਸੀਂ ਇੱਕ ਸਿੱਖਿਆ ਇਸ ਅੰਗ ਦੀ ਗੁਰਬਾਣੀ ਦੇ ਵਿੱਚੋਂ ਲੈ ਕੇ ਜਾਣੀ ਹੋਵੇ ਤਾਂ ਇਹੀ ਲੈ ਕੇ ਜਾਇਓ ਕਿ ਕਦੇ ਵੀ ਪ੍ਰਮਾਤਮਾ ਪਾਸੋਂ ਦੁਨਿਆਵੀ ਵਸਤਾਂ, ਕਾਮਯਾਬੀਆਂ, ਸਿਹਤਯਾਬੀਆਂ ਨਾ ਮੰਗਿਓ। ਉਹਦੀ ਰਜ਼ਾ ਦੇ ਵਿੱਚ ਰਾਜ਼ੀ ਰਹਿਣ ਦਾ ਬਲ ਉਦਮ ਹੀ ਮੰਗਿਓ। ਇੱਥੇ ਹੀ ਵੀਡੀਓ ਦੀ ਸਮਾਪਤੀ ਕਰਦੇ ਹਾਂ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।